ਲੁਧਿਆਣਾ ਦੇ ਰੱਖ ਬਾਗ ਵਿਖੇ ਅੱਜ 10ਵਾਂ ਯੋਗ ਦਿਵਸ ਸਮਰਾਟ ਯੋਗ ਕਲਾਸ ਦੇ ਯੋਗ ਗੁਰੂ ਉਮਾ ਜਿੰਦਲ ਦੀ ਅਗਵਾਈ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਯੋਗ ਸਾਧਕਾਂ ਨੇ ਹਿੱਸਾ ਲਿਆ। ਇਸ ਸਮਾਗਮ ਵਿੱਚ ਪਹੁੰਚੇ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਮਹਿਮਾਨਾਂ ਦਾ ਯੋਗ ਪਰਿਵਾਰ ਵੱਲੋਂ ਸਨਮਾਨ ਕੀਤਾ ਗਿਆ। ਦੱਸਣਯੋਗ ਹੈ ਕਿ ਇਸ ਮੌਕੇ ਆਏ ਹੋਏ ਮਹਿਮਾਨਾਂ ਅਤੇ ਯੋਗ ਸਾਧਕਾਂ ਦੇ ਲੱਕੀ ਡਰਾ ਦੁਆਰਾ ਉਮਾ ਜਿੰਦਲ ਅਤੇ ਉਹਨਾਂ ਦੀ ਟੀਮ ਵੱਲੋਂ ਇਨਾਮ ਵੀ ਕੱਢੇ ਗਏ। ਇਸ ਮੌਕੇ ਕੁਲਫੀਆਂ, ਪੈਟੀ
आज 10वां जो है अंतर्राष्ट्रीय योग दिवस रखबा क्लास में मैं उमा जिंदल की अध्यक्षता में मनाया जा रहा है। बहुत धूमधाम से मनाया गया है। सब बहुत उत्साहित हैं, सब बहुत हर्षोल्लास से मना रहे हैं और आशा करते हैं कि इसी तरीके से हमेशा ये पर्व मनाते रहेंगे। एक पर्व ही ये है वैसे।
मैडम, कितना मना रहे हो?
ये 10वां मना रहे हैं हम।
अब तक आप कितना को बंदे योग करा चुके हैं?
मैं यहाँ पर 8 साल से योग करवा रही हूँ और हमारी क्लास शायद लुधियाना या पंजाब की सबसे बड़ी क्लास है। अबव 100 हम क्रॉस कर चुके हैं और यहाँ ये रखबाग में ही हमारी 5:30 टू 7 क्लास लगती है। ये क्लास बिल्कुल फ्री है, कोई यहाँ पे चार्ज नहीं लिया जाता, क्योंकि सिर्फ मकसद है समाज के लिए, देश के लिए कुछ करने का।
आज का दिन क्या विशेष, आज के दिन क्यों मनाया जाता है?
आज के दिन ये मोदी जी ने ये शुरू किया था। हमारे माननीय जो प्रधानमंत्री हैं, उन्होंने योग को प्रमोट करने के लिए इसको शुरू किया है कि इसके माध्यम से ज़्यादा से ज़्यादा लोग योग से जुड़कर अपने को स्वस्थ बना पाएँ।
आज के दिन लोगों को क्या अपील करना चाहोगे?
मैं लोगों से प्रार्थना करना चाहती हूँ कि अपने आलस्य को छोड़ें, क्योंकि अगर आप आलस्य करते हैं तो आप रोगी हो जाएंगे। सुबह की नींद को त्याग कर कर हमारी क्लास में आएँ और अपने को स्वस्थ बनाएं।
ਸਰ, ਮੈਂ ਬਲਬੀਰ ਸਿੰਘ, ਬਲਬੀਰ ਸਿੰਘ, ਪੁਰਾਣਾ ਸਾਧਕ। ਅਸੀਂ ਇੱਥੇ ਆ ਕੇ ਬਹੁਤ ਆਨੰਦ ਕਰਨੇ ਆ। ਮੇਰੀ ਸ਼ੂਗਰ 200 ਤੋਂ ਉੱਤੇ ਰਹਿੰਦੀ ਸੀ, ਇਸ ਵੇਲੇ ਬਿਲਕੁਲ ਨਾਰਮਲ ਹੈ। ਮੇਰਾ ਬੀਪੀ ਇਸ ਵੇਲੇ ਬਿਲਕੁਲ ਨਾਰਮਲ ਹੈ। ਮੇਰੀਆਂ ਲੱਤਾਂ ਅੱਗੇ ਦਰਦ ਕਰਦੀਆਂ ਸੀ, ਮੈਂ ਬਿਲਕੁਲ ਠੀਕ ਠਾਕ ਹਾਂ। ਜਦੋਂ ਦੀ ਉਮਾ ਜੀ ਦੀ ਸੰਗਤ 'ਚ ਆਏ ਹਾਂ, ਇਹਨਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਵਾ, ਬਹੁਤ ਸਤਿਕਾਰ ਦਿੱਤਾ। ਅਸੀਂ ਹਮੇਸ਼ਾ ਇਹੀ ਅਰਜ਼ ਕਰਨੇ ਆ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤਾਂ ਜੋ ਇਹ ਸਾਡੀ ਸੇਵਾ ਕਰਦੇ ਰਹਿਣ। ਨਿਸ਼ੁਲਕ ਸੇਵਾ ਕਰਦੇ ਆ, ਕੋਈ ਪੈਸਾ ਨਹੀਂ ਲੈਂਦੇ ਆ। ਲੁਧਿਆਣੇ ਦੇ ਵਿੱਚ ਇੱਕੋ ਇੱਕ ਕਲਾਸ ਹੈ ਜਿਹਦੇ 'ਚ 125 ਮੈਂਬਰ ਕੱਲ੍ਹ ਹੋ ਗਏ ਸੀ। 100 ਤੋਂ ਅਬਵ, ਮੈਡਮ ਸੋਚਦੀ ਸੀ 100 ਤੋਂ ਅਬਵ ਚਾਹੀਦੇ ਆ, ਪਰ 125 ਹੋ ਗਿਆ ਸੀ। ਅਸੀਂ ਬਹੁਤ ਖੁਸ਼ੀ ਮਹਿਸੂਸ ਕਰਨੇ ਆ ਕਿ ਸਾਨੂੰ ਇਹਨਾਂ ਲੋਕਾਂ ਦਾ ਸਾਥ ਮਿਲਦਾ ਹੈ। ਸਾਡੇ ਜਿੰਨੇ ਸਾਧਕ ਨੇ, ਸਭ ਬਹੁਤ ਪਿਆਰੇ ਸਾਧਕ ਨੇ, ਪੂਰੀ ਹੈਲਪ ਕਰਦੇ ਨੇ ਮੈਡਮ ਨੂੰ, ਪੂਰਾ ਸਤਿਕਾਰ ਕਰਦੇ ਨੇ ਮੈਡਮ ਦਾ। ਤੇ ਮੇਰੀ ਬੇਟੀ ਹੈ, ਅਸੀਂ ਫਿਰ ਵੀ ਦਿਲੋਂ ਸਤਿਕਾਰ ਕਰਨੇ ਆ ਵੀ ਇਹ ਸਾਡੀ ਮੈਡਮ ਜੀ।
ਬਲਵਿੰਦਰ ਸਿੰਘ ਜੀ, ਮੇਰਾ ਨਾਮ ਬਲਵਿੰਦਰ ਸਿੰਘ ਹੈ। ਮੈਂ 5-6 ਸਾਲ ਤੋਂ ਆ ਰਿਹਾ ਯੋਗ ਕਰਨ। ਯੋਗ ਕਰਨ ਤੋਂ ਪਹਿਲਾਂ ਮੈਂ ਯੂਰਿਕ ਐਸਿਡ, ਕੋਲੇਸਟ੍ਰੋਲ, ਦਮੇ ਜੈਸੇ ਰੋਗਾਂ ਨਾਲ ਪੀੜਤ ਸੀਗਾ। ਜਦੋਂ ਦਾ ਮੈਂ ਇੱਥੇ ਆਉਣ ਲੱਗਿਆ, ਮੇਰੀਆਂ ਸਾਰੀਆਂ ਬਿਮਾਰੀਆਂ ਠੀਕ ਹੋ ਗਈਆਂ ਬਿਲਕੁਲ। ਹੁਣ ਮੈਂ ਕੋਈ ਵੀ ਮੈਡੀਸਨ ਨਹੀਂ ਲੈਂਦਾ। ਹੁਣ ਅਸੀਂ ਆਪ ਇੱਥੇ ਖੁਦ ਯੋਗਾ ਕਰੀਦਾ ਔਰ ਲੋਕਾਂ ਨੂੰ ਕਰਾਈਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸੁਖਵਿੰਦਰ ਸਿੰਘ ਏਕਨੂਰ ਸੇਵਾ ਕੇਂਦਰ ਤੋਂ। ਅੱਜ ਜਿਹੜਾ ਵਰਲਡ ਯੋਗਾ ਡੇ ਹੈ, ਅਸੀਂ ਰੱਖ ਬਾਗ ਦੇ ਵਿੱਚ ਇੱਥੇ ਪਹੁੰਚੇ ਹਾਂ ਔਰ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਰੋਜ਼ ਦੀ ਰੋਜ਼ ਆਓ, ਇੱਕ ਦਿਨ ਦਾ ਆਪਾਂ ਡੇ ਨਾ ਮਨਾਈਏ, ਡੇਲੀ ਬਣਾਈਏ ਔਰ ਆਪਣੀ ਸਿਹਤ ਅੱਛੀ ਬਣਾਈਏ। ਯੋਗਾ ਇੱਕ ਇਹੋ ਜਿਹੀ ਚੀਜ਼ ਹੈ ਜਿਹਨਾਂ ਸਾਰੀਆਂ ਤੁਹਾਡੀਆਂ ਬਗੈਰ ਦਵਾਈਆਂ ਤੋਂ ਬਿਮਾਰੀਆਂ ਦੂਰ ਹੁੰਦੀਆਂ ਨੇ ਔਰ ਤੁਸੀਂ ਇਸ ਚੀਜ਼ ਦਾ ਲਾਭ ਉਠਾਓ। ਇੱਥੇ ਰੋਜ਼ ਸੈਸ਼ਨ ਚੱਲਦੇ ਨੇ ਡੇਲੀ ਔਰ ਬਹੁਤ ਅੱਛੇ ਇੰਸਟ੍ਰਕਟਰ ਨੇ ਜਿਹੜੇ ਤੁਹਾਨੂੰ ਬਿਲਕੁਲ ਸਹੀ ਤਰੀਕੇ ਨਾਲ ਯੋਗਾ ਕਰਾਉਂਦੇ ਨੇ, ਜਿਹੜੇ ਕਿ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਹੈ।